ਮਾਨਸਾ ਜ਼ਿਲ੍ਹੇ ਦੇ ਪਿੰਡ ਕੁਲਰੀਆਂ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਵਿਅਕਤੀਆਂ ਦੇ ਵੱਲੋਂ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਇੱਕ ਵਿਅਕਤੀ ਦੀਆਂ ਲੱਤਾਂ ਵੀ ਤੋੜ ਦਿੱਤੀਆਂ ਗਈਆਂ। ਇਸ ਦੇ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਉਸ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਮੌਕੇ ਦੇ ਉੱਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੌਰਾਨ ਰਵੀ ਨਾਮਕ ਵਿਅਕਤੀ ਦੀਆਂ ਲੱਤਾਂ ਤੋੜਨ ਬਾਰੇ ਦੱਸਿਆ ਜਾ ਰਿਹਾ। ਇਹਨਾਂ ਦੋਨਾਂ ਧਿਰਾਂ ਦੀ ਆਪਸ ਦੇ ਵਿੱਚ ਪੁਰਾਣੀ ਰੰਜਿਸ਼ ਸੀ, ਜਿਸ ਕਾਰਨ ਇਹ ਝਗੜਾ ਹੋਇਆ।
ਛੋਟੇ, ਕੀ ਨਾਮ ਹੈ ਤੇਰਾ?
ਮੇਰਾ ਨਾਮ ਜਸ਼ਨ ਸਿੰਘ ਹੈ ਜੀ। ਅਸੀਂ ਬਾਗਲ ਦੇ ਵਿੱਚ ਕੰਮ ਕਰ ਰਹੇ ਸੀ। ਅਸੀਂ ਮੱਝਾਂ ਮੁੱਝਾਂ ਰੱਖਣੀਆਂ ਜੀ ਉੱਥੇ, ਬੱਕਰੀਆਂ ਬੁੱਕਰੀਆਂ ਕੰਮ ਕਰ ਰਹੇ ਸੀ ਉੱਥੇ ਜੀ। ਅਤੇ ਬੰਦੇ ਆਏ ਅਤੇ ਅਸੀਂ 10-12 ਜਣੇ ਸੀ ਜੀ ਉਹ।
ਕਿੰਨੇ ਕੁ ਬੰਦੇ ਸੀ ਲਗਭਗ? ਕਾਹਦੇ ਸੀਗੇ?
ਗੱਡੀਆਂ ਸੀ ਜੀ, ਦੋ ਤਿੰਨ ਗੱਡੀਆਂ ਸੀਗੀਆਂ ਜੀ। ਅਸੀਂ ਵਧੀਆ ਕੰਮ ਕੁੰਮ ਕਰ ਰਹੇ ਸੀ ਜੀ, ਸੁਹਾਗਾ ਸੁਹੂਗਾ ਲੱਗ ਰਹੇ ਸੀ ਮਾਰਨ ਟਰੈਕਟਰ 'ਤੇ ਜੀ। ਭੇਡਾਂ ਨੂੰ ਪਾਣੀ ਪੂਣੀ ਲੱਗ ਰਹੇ ਸੀ ਪਾਣੀ ਜੀ। ਉਹ ਕੰਧਾਂ ਉੱਪਰ ਦੀ ਆਏ ਜੀ, ਉਹਨਾਂ ਨੇ ਅੰਦਰ ਛਾਲਾਂ ਮਾਰੀਆਂ ਅਤੇ ਬਸ ਉਹ ਸਿੱਧੀ ਫਾਇਰ ਕਰਨ ਲੱਗ ਗਏ ਜੀ। ਗੋਲੀਆਂ ਗੋਲੀਆਂ ਚਲਾਈਆਂ ਉਹਨਾਂ ਨੇ ਜੀ। ਮੇਰੇ ਕਨੀ ਵੀ ਗੋਲੀਆਂ ਚਲਾਈਆਂ ਜੀ। ਫਿਰ ਉਹ ਇੱਧਰ ਬਈ ਇੱਧਰ ਛਾਲ ਮਾਰ ਗਿਆ ਜੀ ਇਕੱਲਾ। ਉਹਨਾਂ ਨੇ ਬਈ ਸਿੱਟ ਲਿਆ ਜੀ। ਬਾਅਦ 'ਚ ਮੱਖਣ ਉਤਰ ਕੇ ਆਇਆ ਜੀ ਗੱਡੀ 'ਚੋਂ। ਉਹਨੇ ਬਈ ਦੇ ਗੰਡਾਸੇ ਗੰਡੂਸੇ ਮਾਰੇ ਅਤੇ ਬਈ ਦੇ ਫੈਰ ਮਾਰੇ ਜੀ, ਦੋ ਫੈਰ ਮਾਰੇ ਗਿੱਟੇ 'ਚ ਜੀ।
ਕਿਹੜਾ ਮੁੰਡਾ ਜਿਹੜਾ ਜ਼ਖਮੀ ਹੋਇਆ, ਕੀ ਨਾਂ ਇਹਦਾ?
ਹਾਂ, ਰਵੀ ਦੇ ਜੀ ਫੈਰ ਮਾਰੇ ਜੀ ਦੋ ਤਿੰਨ ਗਿੱਟੇ 'ਚ ਜੀ। ਫਿਰ ਭੱਜ ਗਏ ਜੀ ਉਹ।
ਉੱਥੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਹਾਲਾਤ ਬਣਦੇ ਜਾ ਰਹੇ ਨੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।